ਜਿਹੜਾ ਅੱਜ ਦਾ ਟਰੈਕਟਰ ਮਾਰਚ ਸੀ, ਉਹ ਸ਼ੰਭੂ ਤੇ ਖਨੌਰੀ ਮੋਰਚਿਆਂ ਦੀ ਹਮਾਇਤ ਕਰਨ ਲਈ, ਉਸ ਦੋਨਾਂ ਮੋਰਚਿਆਂ ਦੇ ਸਮਰਥਨ ਲਈ ਸਾਰੇ ਪੰਜਾਬ, ਹਰਿਆਣਾ ਤੇ ਦੇਸ਼ ਦੇ ਸਾਰੇ ਸ਼ਹਿਰਾਂ ਦੇ ਵਿੱਚ ਅੱਜ ਵੱਧ ਚੜ ਕੇ, ਪੰਜਾਬ ਤੋਂ ਬਾਹਰ ਵੀ ਸਾਰੀਆਂ ਸਟੇਟਾਂ ਜਿਹੜੇ ਟਰੈਕਟਰ ਮਾਰਚ ਕੀਤੇ ਗਏ ਆ। ਅੱਜ ਦੇ ਟਰੈਕਟਰ ਮਾਰਚ ਦਾ ਮੁੱਖ ਮੰਤਵ ਸ਼ੰਭੂ ਤੇ ਖਨੌਰੀ ਮੋਰਚਿਆਂ ਦੀ ਡਟਵੀਂ ਹਮਾਇਤ ਲਈ ਔਰ ਕੇਂਦਰ ਸਰਕਾਰ ਦੁਆਰਾ ਜਾਰੀ ਨਵੇਂ ਮੰਡੀਕਰਨ ਖਰੜੇ ਦੇ ਨੀਤੀ ਦਾ ਵਿਰੋਧ ਕਰਨ ਲਈ ਔਰ ਸਰਕਾਰ ਜਿਹੜਾ ਸੰਵਿਧਾਨ ਦਿਵਸ ਬਣਾ ਕੇ ਦਿੱਲੀ ਦੇ ਰੋਡਾਂ ਦੇ ਉੱਤੇ ਸੰਵਿਧਾਨ ਸੰਵਿਧਾਨ ਦੀ ਦੁਹਾਈ ਪਾ ਰਹੀ ਹੈ, ਸਰਕਾਰ ਦੇ ਅਸਲ ਚਿਹਰੇ ਨੂੰ ਨੰਗਾ ਕਰਨ ਲਈ ਕਿ ਜਿਹੜੀ ਸਰਕਾਰ ਸੰਵਿਧਾਨ ਦਾ ਰਾਜ ਹੋਣ ਦਾ ਦਾਅਵਾ ਕਰਦੀ ਆ, ਲੇਕਿਨ ਆਪਣੇ ਦੇਸ਼ ਦੇ ਨਾਗਰਿਕਾਂ ਲਈ, ਆਪਣੇ ਦੇਸ਼ ਦੇ ਕਿਸਾਨਾਂ ਲਈ, ਆਪਣੇ ਦੇਸ਼ ਦੇ ਮਜ਼ਦੂਰਾਂ ਲਈ ਉਹ ਸੰਵਿਧਾਨ ਮੁਤਾਬਕ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੀ। ਸਰਕਾਰ ਦਾ ਤਾਨਾਸ਼ਾਹੀ ਚਿਹਰਾ ਉਹਨੂੰ ਦੇਸ਼ ਦੀ ਜਨਤਾ ਸਾਹਮਣੇ ਨੰਗਿਆ ਕਰਨ ਲਈ ਅੱਜ ਦਾ ਜਿਹੜਾ ਟਰੈਕਟਰ ਮਾਰਚ ਆ, ਉਹ ਇਕੱਲੇ ਫਗਵਾੜਾ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ, ਪੰਜਾਬ ਦੇ ਹਰ ਸ਼ਹਿਰਾਂ 'ਚ ਸੰਯੁਕਤ ਕਿਸਾਨ ਮੋਰਚਾ, ਕਿਸਾਨ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ, ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਇਹ ਸਾਂਝਾ ਸੱਦਾ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮੁੱਚੀਆਂ ਜਥੇਬੰਦੀਆਂ ਇਕਮੁੱਠ ਹੋ ਕੇ ਇਸ ਤੋਂ ਵੀ ਵੱਡਾ ਪ੍ਰੋਗਰਾਮ ਦੇਣ ਲਈ ਮਜਬੂਰ ਫਿਰ ਹੋਣਗੀਆਂ, ਜੇਕਰ ਸਰਕਾਰ ਕਿਸਾਨਾਂ ਤੇ ਸ਼ੰਭੂ ਕਿਸਾਨਾਂ ਮੋਰਚੇ ਦੀਆਂ ਮੰਗਾਂ ਨੂੰ ਨਹੀਂ ਮੰਨਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਕੋਈ ਵੱਡਾ ਐਲਾਨ ਜਿਹੜਾ ਉਹ ਕਰਨ ਲਈ ਆਪਾਂ ਮਜਬੂਰ ਹੋਵਾਂਗੇ। ਸੋ ਅੱਜ ਦੇ ਇਸ ਟਰੈਕਟਰ ਮਾਰਚ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।